ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ, ਜਿਨ੍ਹਾਂ ਨੇ ਵੀ ਇਸ ਕਾਰਜ ਦੇ ਵਿੱਚ ਬਹੁਤ ਧੰਨਵਾਦ ਹੈ। ਵਾਲੀਆ ਸਾਹਿਬ ਮਾਸਟਰ ਕਲਕੱਤੇ ਤੋਂ ਵੀ ਸੰਗਤ ਪਹੁੰਚੀ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਹੁਣ
ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਹੈ। ਉਹ ਗੁਰਦੁਆਰਾ ਸ਼ਹੀਦੀ ਬਾਗ ਮਜਾਰੀ ਦੀਆਂ ਸੰਗਤਾਂ ਇਹ ਵੱਡੀ ਸੇਵਾ ਨਿਭਾ ਰਹੀਆਂ ਨੇ। ਸਤਿਗੁਰੂ ਦੀ ਕਿਰਪਾ ਕਰਨ। ਆਓ ਸਾਧ ਸੰਗਤ, ਜੋ ਸੰਤਾਂ ਦੇ ਵੱਲੋਂ ਢਾਡੀ ਜਥੇ ਨੂੰ ਹੁਕਮ ਲੱਗਾ ਹੈ, ਉਹ ਢਾਡੀ ਜਥਾ ਹੁਣ ਤੁਹਾਡੇ ਨਾਲ ਅਗਲੇ ਸਮੇਂ ਵਾਸਤੇ ਸਾਂਝ ਪਾਵੇਗਾ। ਸਿੱਖ ਪੰਥ ਦਾ ਮਹਾਨ ਸਨਮਾਨਿਆ ਹੋਇਆ, ਤੁਸੀਂ ਜਲਦੀ ਤੋਂ ਜਲਦੀ ਦੀਵਾਨ ਹਾਲ ਦੇ ਵਿੱਚ ਆਉਣ ਦੀ ਕਿਰਪਾਲਤਾ ਕਰੋ। ਤੇ ਨਾਲ ਹੀ ਬੇਨਤੀ ਹੈ ਲਾਲਾ ਪਰਿਵਾਰ, ਉਹਨਾਂ ਦੇ ਸਾਰੇ ਪਰਿਵਾਰ ਨੂੰ ਕਿ ਤੁਸੀਂ ਇਹ ਜਿਹੜਾ ਕਲਗੀ ਤੇ ਸਿਹਰਾ ਕੇ ਆਓ ਸਾਧ ਸੰਗਤ।
ਚਲੋ ਭਾਈ, ਨਿਕਲ ਜਾਓ, ਅੱਗੇ ਨਿਕਲ ਜਾਓ, ਜਾਈ ਜਾਓ, ਅੱਗੇ ਜਾਈ ਜਾਓ।
ਮਹਾਨ ਢਾਡੀ ਜਥਾ ਭਾਈ ਸਾਹਿਬ ਭਾਈ ਜਵਾਲਾ ਸਿੰਘ ਜੀ ਪਤੰਗਾ।
ਤੁਰੀ ਚਲੋ ਗਾਂਹ ਨੂੰ, ਤੁਰੀ ਚਲੋ।
ਜਾਈ ਜਾਓ ਭਾਈ, ਜਾਈ ਜਾਓ, ਅੱਗੇ ਜਾਈ ਜਾਓ ਅੱਗੇ।
ਸਿਆਣਿਆਂ ਨੂੰ ਦੇਖ ਕੇ, ਹੋਰ ਕੋਈ ਚੱਕਰ ਨਹੀਂ ਹੈਗਾ, ਸਿਆਣੇ ਮੂਹਰੇ ਖੜੇ ਆ।
ਚਲੋ ਭਾਈ, ਜਾਈ ਜਾਓ, ਜਾਈ ਜਾਓ, ਚਲੋ।
6 ਨੰਬਰ ਨਾ ਜੀ, ਇੱਕ ਪੇਟੀ ਲੈ ਕੇ ਇਹਨਾਂ ਕਰਮ ਸਿੰਘ ਮਜਾਰੀ ਨੂੰ ਦੇ ਦਿਓ। ਪੌੜੇ ਨੰਬਰ ਵਾਲੇ।
ਸਤਿ ਸ੍ਰੀ ਅਕਾਲ।
ਸੋ ਮੈਂ ਬੇਨਤੀ ਕਰਾਂਗਾ ਕਿ ਲੜਕੇ ਦੇ ਪਿਤਾ ਜੀ ਤੇ ਉਹਨਾਂ ਦੇ ਮਾਮਾ ਜੀ, ਮੈਂ ਰੇਨੂ ਸਾਹਿਬ ਨੂੰ ਵੀ ਬੇਨਤੀ ਕਰਾਂਗਾ, ਉਹ ਵੀ ਗੁਰੂ ਘਰ ਦੀ ਬਖਸ਼ੀ ਸਰੋਪਾ ਪ੍ਰਾਪਤ ਕਰ ਲੈਣ। ਸਾਰਾ ਕਾਰਜ ਜਿਹੜਾ ਸੰਭਾਲਦੇ ਨੇ ਸਰਦਾਰ ਸਰਬਜੀਤ ਸਿੰਘ ਜੀ ਰੇਨੂ, ਹਰਦੇਵ ਸਿੰਘ ਜੀ ਦੇਬੀ, ਸਾਡੇ ਪ੍ਰਚਾਰਕ ਵੜੈਚ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ।
ਵੜੈਚ ਸਾਹਿਬ ਨੂੰ ਬੇਨਤੀ ਹੈ, ਸਰਦਾਰ ਆਤਮਾ ਸਿੰਘ ਜੀ, ਸਾਬਕਾ ਬੈਂਕ ਅਫਸਰ, ਉਹ ਵੀ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ। ਬੀਬੀ ਜੀ ਵੇਰਕੇ ਤੋਂ। ਯਾਦਵਿੰਦਰ ਸਿੰਘ ਜੀ ਨਿਊਜ਼ੀਲੈਂਡ ਤੋਂ, ਯਾਦਵਿੰਦਰ ਸਿੰਘ ਜੀ ਨਿਊਜ਼ੀਲੈਂਡ ਤੋਂ ਆਏ ਨੇ, ਉਹਨਾਂ ਨੂੰ ਵੀ। ਭਜਨ ਕੌਰ ਜੀ ਇੰਗਲੈਂਡ ਤੋਂ, ਜਿਨ੍ਹਾਂ ਦਾ ਬੜਾ ਸਹਿਯੋਗ ਰਹਿੰਦਾ ਕਿਲਾ ਅਨੰਦਗੜ੍ਹ ਸਾਹਿਬ ਨੂੰ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਟਿਬਰਾ ਸਾਹਿਬ ਨੰਗਲ ਤੋਂ ਸੁਖਜਿੰਦਰ ਸਿੰਘ ਜੀ ਸਰਪੰਚ ਸਾਹਿਬ, ਬਾਬਾ ਸੇਵਾ ਸਿੰਘ ਜੀ ਦੇ ਪਰਿਵਾਰ ਚੋਂ ਨੇ। ਬਾਬਾ ਪਾਖਰ ਸਿੰਘ ਜੀ, ਬਾਬਾ ਪਾਖਰ ਸਿੰਘ।
ਗਿਆਨੀ ਜੀ ਭਾਈ ਗੁਰਮੀਤ ਸਿੰਘ ਜੀ, ਪੰਜ ਪਿਆਰਾ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹ ਪਹਿਲੀ ਲਾਵ ਦਾ ਪਾਠ ਉਚਾਰਨ ਕਰਨਗੇ। ਆਪ ਸਭ।
ਸੂਹੀ ਮਹੱਲਾ ਚੌਥਾ। ਘਰ ਪਹਿਲੜੀ ਲਾਵ ਪਰ ਬਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ।
ਹਰ ਪਹਿਲੜੀ ਲਾਵ ਪਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ
ਗਿਆਨੀ ਜੀ, ਭਾਈ ਗੁਰਮੀਤ ਸਿੰਘ ਜੀ, ਪੰਜ ਪਿਆਰਾ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹ ਪਹਿਲੀ ਲਾਵ ਦਾ ਪਾਠ ਉਚਾਰਨ ਕਰਨਗੇ। ਆਪ ਸਭ।
ਸੂਹੀ ਮਹੱਲਾ ਚੌਥਾ। ਘਰ ਪਹਿਲੜੀ ਲਾਵ ਪਰ ਬਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ।
ਹਰ ਪਹਿਲੜੀ ਲਾਵ ਪਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਸਹਿਜ ਆਨੰਦ ਹੋਆ ਵਡਭਾਗੀ, ਸਹਿਜ ਆਨੰਦ ਹੋਆ ਵਡਭਾਗੀ, ਮਨ ਹਰ ਹਰ ਨੀਠਾ ਲਾਇਆ। ਜਨ ਕਹੈ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ। ਜਨ ਕਹੈ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ। ਜਨ ਕਹੈ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ। ਹਰ ਪਹਿਲੜੀ ਲਾਵ, ਹਰ ਪਹਿਲੜੀ ਲਾਵ, ਹਰ ਪਹਿਲੜੀ ਲਾਵ।
ਆਹ ਜਿਹੜੀ ਕਾਰ ਸੇਵਾ ਕਰ ਰਹੇ ਨੇ ਅਨੰਦਪੁਰ ਸਾਹਿਬ ਨੂੰ ਜੰਗਲ ਦੇ ਵਿੱਚੋਂ ਅਨੰਦਗੜ੍ਹ ਸਾਹਿਬ ਦੇ ਵਿੱਚ ਜੇ ਇੱਕ ਗੱਡੀ ਆ ਗਈ ਤਾਂ ਦੂਏ ਨੂੰ ਥੱਲੇ ਡਿੱਗਣਾ ਪੈਂਦਾ ਸੀ। ਹਜ਼ਾਰਾਂ ਐਕਸੀਡੈਂਟ ਹੋ ਗਏ, ਹਜ਼ਾਰਾਂ ਦੇ ਲੱਤਾਂ ਬਾਹਾਂ ਟੁੱਟ ਗਈਆਂ। ਚਾਰ ਦੀਵਾਰੀ ਨਹੀਂ, ਕਹਿੰਦੇ ਕੋਈ ਸ਼ੋਭਾ ਨਹੀਂ ਦੇਖਾਈ, ਪਠਾਨ ਜਾ ਕੇ ਦਰਸ਼ਨ ਕਰੋ। ਇਹ ਹੈ ਕਾਰ ਸੇਵਾ ਵਾਲਿਆਂ ਦੀ ਦੇਣ। ਆ ਮੇਰੇ ਕੋਲ ਹੀ ਸਤਲੁਜ ਦਾ ਦਰਿਆ ਪੁਲ ਬਣ ਲੱਗਿਆ, ਕਈ ਸੰਤ ਥਾਪੀਆਂ ਮਾਰ ਕੇ ਖੜ ਗਏ ਸ਼ਾਹਪੁਰ ਰੇਲੇ ਵਾਲੇ। ਉਹ ਜੀ ਅਸੀਂ ਬਣਾ ਦੇਣਾ, ਅਸੀਂ ਬਣਾ ਦੇਣਾ। ਬਾਬਾ ਲਾਭ ਸਿੰਘ ਜਿੰਦਾਬਾਦ। ਉਹ ਯੁੱਗ ਪੁਰਸ਼ਾ, ਉਹ ਬਾਬਾ ਲਾਭ ਸਿੰਘਾ, ਉਹ ਤੇਰੀ ਮਾਂ ਧੰਨ ਹੈ ਜਿਹਨੇ ਤੈਨੂੰ ਜਨਮ ਦਿੱਤਾ। ਸੰਤ ਨੇ ਤਗੜੀ ਰੱਖੀ, ਅਨੰਦਪੁਰ ਸਾਹਿਬ ਆ ਗਿਆ। 4 ਸਾਲ ਭਟਕਦੇ ਰਹੇ, ਨਾ ਕੋਈ ਸੰਤ ਲੱਭਿਆ, ਨਾ ਕੋਈ ਸੰਸਥਾ ਲੱਭੀ, ਨਾ ਕੋਈ ਸੇਵਕ ਲੱਭੀ। ਮੁੜ ਕੇ ਆ ਕੇ ਪੈਰੀਂ ਪਏ। ਯਾਦ ਰੱਖੋ, ਜਾ ਕੇ ਦੇਖੋ, ਜਿਹੜਾ ਪੁਲ ਬਣਿਆ 10 ਪੁਲਾਂ ਵਰਗਾ ਹੈ। ਦੁਨੀਆ ਭਰ ਦਾ ਹੜ੍ਹ ਜਾਵੇ, ਉਹ ਨਹੀਂ ਟੁੱਟਣਾ। ਆ ਇੱਕ ਪੁਲ ਵਾ ਤੁਹਾਡੇ ਕੋਲੇ, ਆ ਭੱਲੀ ਵਾਲੇ ਵੀਰ, ਜਿਨ੍ਹਾਂ ਨੇ ਚਾਰ ਸ਼ਹੀਦ ਦਿੱਤੇ, ਕੌਮ ਨੂੰ ਖੂਨ ਦਿੱਤਾ। ਉਹ ਪੁਲ ਆ ਜਿਹੜਾ ਵਾਲਾ, ਜਿਹਦੇ ਥੱਲੇ ਤੇ ਖੜ ਗਿਆ, ਜਿਨ੍ਹਾਂ ਨੇ ਖਾ ਲਿਆ ਵੀ ਥਾ, ਸੱਤ ਸਰਕਾਰਾਂ ਹੋ ਗਈਆਂ, ਉਹ ਕਿਸੇ ਨੇ ਉਹਦੀ ਗੱਲ ਨਹੀਂ ਕਰੀ। ਕਿਉਂ? ਪਤਾ ਹੀ ਹੈ ਵੀ ਸੰਤ ਬਾਬਾ ਸਤਨਾਮ ਸਿੰਘ ਜੀ, ਬਾਬਾ ਸੰਤ ਬਾਬਾ ਸੁੱਚਾ ਸਿੰਘ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਕਾਰ ਸੇਵਾ ਕਿਲਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਸੰਤ ਬਾਬਾ ਸੁੱਚਾ ਸਿੰਘ ਜੀ, ਸੰਤ ਬਾਬਾ ਸਤਨਾਮ ਸਿੰਘ ਜੀ, ਜਿਨ੍ਹਾਂ ਨੇ ਅੱਜ ਵੱਡੇ ਮਹਾਂਪੁਰਸ਼ ਸੰਤ ਬਾਬਾ ਲਾਭ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਭਲਵਾਨ ਸਿੰਘ ਜੀ, ਉਹਨਾਂ ਦੇ ਦਰਸਾਏ ਹੋਏ ਮਾਰਗ ਤੇ ਚੱਲਦੇ ਹੋਇਆਂ ਅੱਜ 11 ਗਰੀਬ ਲੋੜਵੰਦ, 11 ਲੋੜਵੰਦ ਬੱਚੀਆਂ ਦੇ ਜੋ ਆਨੰਦ ਕਾਰਜ ਕਿਲਾ ਆਨੰਦਗੜ੍ਹ ਸਾਹਿਬ ਵਿਖੇ ਕਰਵਾਏ ਹਨ। ਸੰਗਤ ਜੀ, ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਔਰ ਬੇਅੰਤ ਪਰਿਵਾਰਾਂ ਨੇ ਇਹਨਾਂ ਸਮਾਗਮ ਵਿੱਚ ਹਿੱਸਾ ਪਾਇਆ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਛਤਰ ਛਾਇਆ ਹੇਠ ਇਹ ਪਾਵਨ ਕਾਰਜ ਆਰੰਭ ਹੋ ਕੇ ਬੜੀ ਚੜ੍ਹਦੀ ਕਲਾ ਦੇ ਨਾਲ ਸੰਪੰਨ ਹੋਏ ਹਨ। ਸਰਬੱਤ ਸੰਗਤਾਂ ਨੂੰ ਮਹਾਂਪੁਰਸ਼ਾਂ ਵੱਲੋਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹੁਤ ਹੀ ਮੁਬਾਰਕ ਸਮਾਂ ਹੈ, ਜਦੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਕਾਰ ਸੇਵਾ ਕਿਲਾ ਅਨੰਦਗੜ੍ਹ ਸਾਹਿਬ ਵੱਲੋਂ ਜੋ ਸਾਡੇ ਮਾਨਯੋਗ ਸੱਚਖੰਡ ਵਾਸੀ ਸਿੰਘ ਸਾਹਿਬ ਗਿਆਨੀ ਤਰਲੋਚਨ ਸਿੰਘ ਜੀ ਅਤੇ ਸੱਚਖੰਡ ਵਾਸੀ ਮਹਾਂਪੁਰਸ਼ ਸੰਤ ਬਾਬਾ ਲਾਭ ਸਿੰਘ ਜੀ ਕਾਰ ਸੇਵਾ ਕਿਲਾ ਅਨੰਦਗੜ੍ਹ ਸਾਹਿਬ ਵਾਲਿਆਂ ਵੱਲੋਂ ਜੋ ਗਰੀਬ ਬੱਚਿਆਂ ਦੇ, ਜੋ ਆਰਥਿਕ ਤੌਰ ਤੇ ਪਛੜੇ ਹੋਏ ਬੱਚਿਆਂ ਦੇ, ਨੌਜਵਾਨਾਂ ਦੇ, ਕੁੜੀਆਂ ਮੁੰਡਿਆਂ ਦੇ ਵਿਆਹ ਜਿਹੜੇ ਉਹ ਇੱਥੇ ਸ਼ੁਰੂ ਕੀਤੇ ਸਨ, ਅੱਜ ਵੀ 11 ਜੋੜਿਆਂ ਦੇ ਜਿਹੜੇ ਵਿਆਹ ਆ ਉਹ ਕੀਤੇ ਜਾ ਰਹੇ ਆ। ਉਹਨਾਂ ਦੇ ਮਾਤਾ ਪਿਤਾ, ਉਹਨਾਂ ਦੇ ਰਿਸ਼ਤੇਦਾਰ ਸਾਰਿਆਂ ਦੇ ਨਾਲ ਇਲਾਕੇ ਦੀ ਸੰਗਤ ਅਤੇ ਹੋਰ ਮਹਾਂਪੁਰਸ਼, ਜਿੱਥੇ ਸੰਤ ਬਾਬਾ ਸੁੱਚਾ ਸਿੰਘ ਜੀ, ਸੰਤ ਬਾਬਾ ਸਤਨਾਮ ਸਿੰਘ ਜੀ, ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਇਹ ਸਾਰੇ ਪ੍ਰੋਗਰਾਮ ਬਣਾਏ ਗਏ ਆ। ਉੱਥੇ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ ਅਤੇ ਹੋਰ ਇਲਾਕੇ ਦੀਆਂ ਸ਼ਖਸੀਅਤਾਂ ਹਾਜ਼ਰ ਹੋਈਆਂ। ਸੋ ਮੈਂ ਸਾਰਿਆਂ ਬੱਚਿਆਂ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਇਹ ਵੀ ਆਸ ਕਰਦਾ, ਕਾਮਨਾ ਕਰਦਾ, ਸਤਿਗੁਰੂ ਕਿਰਪਾ ਕਰਨ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਜਿੱਥੇ ਆਪਣੇ ਪਰਿਵਾਰ ਦੇ ਸੁੱਖ ਆਨੰਦ ਮਾਣ ਸਕਣ, ਉੱਥੇ ਗੁਰੂ ਘਰ ਦੀ ਸੇਵਾ ਵੀ ਕਰ ਸਕਣ, ਸੰਗਤਾਂ ਦੀ ਸੇਵਾ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।